ਇਹਨਾਂ ਨੇ ਯਾਨੀ ਕਿ ਬੈੱਡ ਤੇ ਹੀ ਗਲਾ ਘੁੱਟ ਕੇ ਮਾਰੀ।
ਬੈੱਡ ਦੇ ਉੱਤੇ ਹੀ ਮਾਰੀ ਆ।
ਬੈੱਡ ਦੇ ਉੱਤੇ ਹੀ ਮਾਰੀ।
ਕੁਛ ਨਹੀਂ ਆ, ਉਹ ਫਿਰ ਉਹ ਪਲਾਨ ਬਣਾਇਆ ਵੀ ਏਦਾਂ ਦਾ ਨੇ ਖੁਦਕੁਸ਼ੀ ਕੀਤੀ ਆ।
ਪੱਖੇ ਦਾ ਯਾਨੀ ਕਿ
7 ਫੁੱਟ ਤੋਂ ਤਾਂ ਵੈਸੇ ਹੀ ਨਹੀਂ ਹੋ ਸਕਦੀ, ਥੱਲੇ ਬੈੱਡ ਆ, ਉੱਪਰ ਪੱਖਾ ਲੱਗਾ।
ਪੱਖਾ, ਬੈੱਡ ਦੇ ਉੱਤੇ ਲੰਮੇ ਪਈ ਹੋਈ ਹੈ।
ਉਹ ਵੀ ਇੱਕ ਕਿਨਾਰੇ ਤੇ।
ਜਦੋਂ ਤੁਸੀਂ ਪਹੁੰਚੇ, ਮਤਲਬ ਕਿ ਉਦੋਂ ਬੈੱਡ ਤੇ ਹੀ ਪਈ ਹੋਈ?
ਬੈੱਡ ਤੇ, ਬੈੱਡ ਤੇ। ਆਊਗੀ ਰਿਪੋਰਟ ਆਊਗੀ।
ਪੋਸਟਮਾਰਟਮ?
ਪੋਸਟਮਾਰਟਮ ਰਿਪੋਰਟ ਆਊਗੀ, ਉਹਦੇ ਆਧਾਰ ਤੇ ਅਸੀਂ ਕਰਾਂਗੇ ਜੋ ਵੀ ਕਾਰਵਾਈ।
ਅੱਛਾ ਜੀ, ਤੇ ਕਿੰਨੇ ਚਿਰ ਪਹਿਲਾਂ ਵਿਆਹ ਹੋਇਆ ਸੀ ਸਾਰਾ?
7 ਸਾਲ ਹੋ ਗਏ ਆ ਜੀ।
7 ਸਾਲ। 7 ਸਾਲਾਂ 'ਚ ਕੱਲ੍ਹ ਹੀ ਜਿਹੜਾ ਝਗੜਾ ਹੋਇਆ ਕਿ
ਝਗੜਾ ਪਹਿਲਾਂ ਵੀ ਵਿੱਚ ਹੁੰਦਾ ਰਿਹਾ।
ਹਾਂ।
ਕਿਉਂਕਿ ਇਹ ਮੁੰਡਾ ਫਰੋਡ ਸੀ, ਫਰੋਡ ਨਿਕਲਿਆ ਵਿਆਹ ਤੋਂ ਬਾਅਦ। ਇਹ ਚੋਰੀ ਦੇ ਮੋਬਾਈਲ ਪਕੜਦਾ ਸੀ।
ਅੱਛਾ।
ਇਹ ਫੜਿਆ ਸਾਨੂੰ ਪਹਿਲਾਂ ਕੁਝ ਪਤਾ ਨਹੀਂ, ਸਾਨੂੰ ਪਤਾ
ਪਹਿਲਾਂ ਨਹੀਂ ਪਤਾ
ਪਰਚੇ ਪਏ ਜੀ, ਤਿੰਨ ਪਰਚੇ।
ਇਹਦਾ ਸਾਨੂੰ ਰਾਤੀ ਥਾਣੇ ਵੀ ਇਹਨਾਂ ਨੇ ਦੱਸਿਆ। ਇਹ ਐਸਐਚਓ ਨੇ ਸਾਨੂੰ, ਸੁਰਜੀਤ ਸਿੰਘ ਨੇ ਖੁਦ ਕਿਹਾ, ਇਹਦੇ ਤੇ ਚਿੱਟੇ ਦਾ ਪਰਚਾ ਵੀ ਪਿਆ। ਰਾਤੀ ਮੈਨੂੰ ਇਹਨੇ ਇਹ 2 ਵਜੇ ਦੱਸਿਆ।
ਅੱਛਾ, ਪਰਚੇ ਤੁਹਾਨੂੰ ਬਾਅਦ ਚੋਂ ਪਤਾ ਲੱਗੇ?
ਇਹਦੇ ਤੇ ਪਰਚਾ ਪਿਆ ਹੋਇਆ।
ਮੇਰਾ ਕਿਹੜਾ ਵੱਡਾ ਜਵਾਈ ਹੈ, ਉਹ ਫਿਨਲੈਂਡ 1.5 ਸਾਲ ਹੋ ਗਿਆ। ਉਹ ਬਕਾਇਦਾ ਕਹਿੰਦਾ, ਉਹਦੇ ਆ ਤਰਲੇ ਪੁਲਿਸ ਵਾਲੇ ਨੇ ਬਕਾਇਦਾ, ਯਾਨੀ ਕਿ ਕਾਜੀ ਮੰਡੀ ਥਾਣੇ 'ਚ ਸੀਗਾ, ਉੱਥੇ ਚੱਪਲ ਲਾ ਕੇ ਇਹਦੇ ਮੂੰਹ ਤੇ ਮਾਰਦੇ ਪਏ। ਤੇ ਮੇਰੇ ਜਵਾਈ ਵੱਡੇ ਨੂੰ, ਇਹਨਾਂ ਦੇ ਲੜਕੇ ਨੂੰ, ਮੇਰੇ ਕੁੜਮ ਨੇ, ਤੇ ਜਵਾਈ ਮੇਰੇ ਨੂੰ ਕਹਿੰਦਾ, "ਭਾਈ ਮੈਨੂੰ ਇੱਕ ਵਾਰੀ ਬਚਾ ਲਓ, ਇੱਕ ਵਾਰੀ ਬਚਾ ਲਓ, ਇਹ ਕੰਮ ਤੋਂ ਮੈਂ ਦੂਰ।"
ਉਦੋਂ
ਨਹੀਂ, ਹੁਣ ਤੁਸੀਂ
ਔਰ ਉਹ ਸਾਰੇ ਨਸ਼ੇ ਨੁਸ਼ੇ ਲੱਗੇ ਹੋਏ ਸੀ। ਔਰ ਆਖਰ ਤੇ ਇਹਨੂੰ ਫਿਰ ਕੁੜੀ ਸਾਡੀ ਨੂੰ ਜੌਬ ਕਰਨੀ ਪਈ। ਔਰ ਉਹ ਜੌਬ ਕਰ ਰਹੀ ਸੀ ਇਹ ਮਾਡਲ ਟਾਊਨ ਜੈਨ ਜੁਐਲਰਸ, ਸੇਲ ਗਰਲ ਉੱਥੇ ਕਰਦੀ ਸੀ। ਬੜੀ ਅੱਛੀ ਜੌਬ ਸੀ, ਅੱਛੇ ਪੈਸੇ ਮਿਲਦੇ ਸੀ। ਔਰ ਉਹਦੇ ਨਾਲ ਹੀ ਇਹਨਾਂ ਦਾ ਘਰ ਦਾ ਗੁਜ਼ਾਰਾ ਚੱਲਦਾ ਸੀ। ਲੜਕੇ ਦੀਆਂ ਦੋ ਭੈਣਾਂ ਜਿਹੜੀਆਂ ਕਿ ਵੱਡੀਆਂ ਵਿਆਹੀਆਂ ਹੋਈਆਂ ਸੀ, ਇੱਕ ਪਾਣੀਪਤ ਵਿਆਹੀ ਸੀ, ਇੱਕ ਲੁਧਿਆਣੇ। ਉਹ ਵੀ ਦੋ ਭੈਣਾਂ ਜਿਹੜੀਆਂ ਹੈਗੀਆਂ ਸੀ, ਉਹ ਨਸ਼ਾ ਬਹੁਤ ਜ਼ਿਆਦਾ ਕਰਨ ਲੱਗ ਪਿਆ ਸੀ। ਇਸ ਤੋਂ ਇਲਾਵਾ ਅਯਾਸ਼ੀ ਵੀ ਕਰਦਾ ਸੀ, ਹੋਰ ਵੀ ਵਿਹਲੇ ਨੂੰ ਕਈ ਆਦਤਾਂ ਬੁਰੀਆਂ ਸੰਗ ਪੈ ਜਾਂਦੀਆਂ। ਔਰ ਇਹਨੂੰ ਕੁੱਟਦਾ ਮਾਰਦਾ ਹੁੰਦਾ ਸੀ। ਤਨਖਾਹ ਜਦੋਂ ਆਉਂਦੀ ਸੀ, ਨਾਲ ਹੀ ਉਹਨੇ ਖੋਹ ਲੈਣਾ।
ਬੱਚਾ ਵੀ ਹੈਗਾ ਸੀ ਇਹਨਾਂ ਦੇ ਕੋਈ?
ਬੱਚਾ ਹੈਗਾ ਸੀ, 7 ਸਾਲ।
ਨਹੀਂ, ਕੱਲ੍ਹ ਜਿਹੜਾ ਤਾਂ ਪਰੇਸ਼ਾਨ ਤੁਸੀਂ ਕਹਿ ਰਹੇ ਹੋ, ਕੱਲ੍ਹ ਦੀ ਘਟਨਾ ਦੱਸ ਦਿਓ ਸਾਰੀ।
ਕੱਲ੍ਹ ਦੀ ਘਟਨਾ ਦਾ ਇਹ ਕਿ ਕੱਲ੍ਹ ਜਦੋਂ 12 ਵਜੇ ਰਾਤੀ ਫੋਨ ਆਇਆ ਤੇ ਲੜਕੀ ਦੀ ਮਾਂ ਦਾ, ਉਹ ਸੱਸ ਦਾ ਫੋਨ ਆਇਆ ਕਿ ਤੁਸੀਂ ਆ ਜਾਓ, ਕਲੇਸ਼ ਪਿਆ ਹੋਇਆ, ਇੱਧਰ ਆ ਜਾਓ। ਜਦੋਂ ਆ ਗਏ, ਕਹਿੰਦੇ ਨੇ ਕਿ ਰੋਜ਼ ਹੀ ਕਲੇਸ਼ ਹੁੰਦਾ, ਤੁਹਾਡਾ ਇੱਕ ਦਿਨ ਦਾ ਕੰਮ ਥੋੜ੍ਹਾ ਹੈ। ਕਹਿੰਦਾ ਨਹੀਂ ਆਓ। ਚਾਰ ਵਾਰੀ ਫੋਨ ਆਏ ਲੜਕੇ ਦੇ ਮਾਂ ਦੇ, ਮਤਲਬ ਲੜਕੀ ਦੀ ਸੱਸ ਦੇ। ਚਾਰ ਵਾਰੀ ਫੋਨ ਆਏ। ਫਿਰ ਉਸ ਤੋਂ ਬਾਅਦ 10 ਮਿੰਟਾਂ ਬਾਅਦ ਨਾ ਲੜਕੇ ਦਾ ਜਵਾਈ ਦਾ ਫੋਨ ਆ ਗਿਆ। ਸੰਦੀਪ ਉਰਫ ਸੰਦੀਪ ਆਹੂਜਾ ਉਰਫ ਸੰਜੂ, ਉਹਦਾ ਫੋਨ ਆਇਆ ਕਿ ਮਮਤਾ ਮਰ ਚੁੱਕੀ ਹੈ।